ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਫੌਜ ਨੇ ਪੰਜਾਬ ਦੀ ਪੁਲਿਸ ਦੇ ਉੱਤੇ ਇੱਕ ਬਹੁਤ ਵੱਡਾ ਐਕਸ਼ਨ ਕਰ ਦਿੱਤਾ ਹੈ। ਬੀਤੀ ਰਾਤ ਜਿਹੜਾ ਕੱਲ੍ਹ ਇੱਕ ਵੀਡੀਓ ਵਾਇਰਲ ਹੁੰਦੀ ਹੈ ਸੋਸ਼ਲ ਮੀਡੀਆ ਦੇ ਉੱਤੇ, ਜਿਹੜੇ ਕਿ ਉਹੀ ਪੁਲਿਸ ਦੇ ਗੁੰਡੇ, ਗੁੰਡੇ ਕਹਿ ਸਕਦੇ, ਜਿਵੇਂ ਕਿ ਉਹਨਾਂ ਦੀ ਘਰਵਾਲੀ ਤੋਂ ਮਾਫੀ ਮੰਗ ਰਹੇ ਸੀ, ਉਹਦੀਆਂ ਵੀ ਵੀਡੀਓ ਵਾਇਰਲ ਹੋ ਚੁੱਕੀਆਂ ਤੇ ਆਪਣੇ ਚੈਨਲ ਤੇ ਵੀ ਮੈਂ ਪਾ ਚੁੱਕਿਆ। ਔਰ ਅੱਜ ਜਿਹੜਾ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਹੇ ਹਾਂ, ਪੰਜਾਬ ਦੀ ਪੁਲਿਸ ਦੇ ਉੱਤੇ ਇੱਕ ਬਹੁਤ ਵੱਡਾ ਐਕਸ਼ਨ ਪੰਜਾਬ ਦੇ ਉਹ ਨੌਜਵਾਨਾਂ ਦਾ, ਜਿਹਨੂੰ ਆਰਮੀ ਰੈਜੀਮੈਂਟ ਕਹਿੰਦੇ ਆ, ਪੰਜਾਬ ਦੀ ਉਹ ਫੌਜ ਆ ਉਹ, ਜਿਨ੍ਹਾਂ ਨੇ ਪੂਰੀ ਪੰਜਾਬ ਪੁਲਿਸ ਨੂੰ ਇੱਕ ਹੋਰ ਵੱਡਾ, ਬਹੁਤ ਵੱਡਾ ਚੈਲੰਜ ਕਰ ਦਿੱਤਾ ਹੈ ਤੇ ਪੰਜਾਬ ਦੀ ਪੁਲਿਸ ਦੇ ਪਸੀਨੇ ਛੁਡਾ ਦਿੱਤੇ ਨੇ। ਪੂਰੀ ਵੀਡੀਓ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ, ਕਿਉਂਕਿ ਇੱਕ ਕਰਨਲ ਨੂੰ ਕੁੱਟਣਾ ਇੱਕ ਬਹੁਤ ਵੱਡਾ ਭਾਰੀ ਪੈ ਗਿਆ ਪੰਜਾਬ ਦੀ ਪੁਲਿਸ ਨੂੰ। ਤੇ ਪੰਜਾਬ ਦੀ ਪੁਲਿਸ ਨੂੰ ਕੀ ਕਿਹਾ ਸੀ ਆਰਮੀ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਔਰ ਜਿਹੜਾ ਅੱਜ ਦਾ ਐਕਸ਼ਨ ਹੈ, ਪੂਰਾ ਵੱਡਾ ਐਕਸ਼ਨ ਕਰ ਦਿੱਤਾ ਪੰਜਾਬ ਦੀ ਪੁਲਿਸ ਦੇ ਉੱਤੇ ਉਹਨਾਂ ਫੌਜੀਆਂ ਨੇ। ਪੰਜਾਬ ਦੀ ਪੁਲਿਸ ਨੂੰ ਇੱਕ ਐਸਾ ਸਬਕ ਸਿਖਾਉਣ ਜਾ ਰਹੀ ਹੈ ਪੰਜਾਬ ਦੀ ਉਹ ਮਿਲਟਰੀ, ਜਿਨ੍ਹਾਂ ਦਾ ਇੱਕ ਐਸਾ ਐਕਸ਼ਨ ਦੇਖ ਕੇ ਪੂਰੇ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਮਾਹੌਲ ਬਣ ਗਿਆ। ਲੋਕ ਇੱਥੋਂ ਤੱਕ ਵੀ ਕਹਿ ਰਹੇ ਆ ਕਿ ਪੰਜਾਬ ਦੇ ਵਿੱਚ ਰਾਸ਼ਟਰਪਤੀ ਸ਼ਾਸਨ ਵੀ ਲੱਗ ਸਕਦਾ ਹੈ, ਕਿਉਂਕਿ ਲੜਾਈ ਹਲੇ ਕਮਜ਼ੋਰ ਨਹੀਂ, ਲੜਾਈ ਵੱਧ ਚੁੱਕੀ ਹੈ। ਜਿਹੜਾ ਕਿ ਇਹਨਾਂ ਨੇ ਕਰਨਲ ਨੂੰ ਕੁੱਟਿਆ, ਹੁਣ ਲੜਾਈ ਵੱਧ ਚੁੱਕੀ ਹੈ ਤੇ ਪੰਜਾਬ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਪੰਜਾਬ ਦੀ ਆਰਮੀ ਕੀ ਕਹਿ ਰਹੀ ਹੈ, ਪੂਰੀ ਖਬਰ ਤੁਹਾਡੇ ਸਾਹਮਣੇ ਧਰਦੇ ਹਾਂ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ, ਜਿਹੜੇ ਕਿ ਬੜੇ ਹੀ ਅਹਿਮ ਨੇ, ਕਿਉਂਕਿ ਪੰਜਾਬ ਦੀ ਜਨਤਾ ਅਕਸਰ ਤੁਸੀਂ ਵੇਖਿਆ ਕਿ ਪੰਜਾਬ ਦੀ ਉਹ ਆਰਮੀ ਨੂੰ ਜਿਹੜੀ ਸਰਹੱਦਾਂ ਦੇ ਉੱਤੇ ਸਾਡੇ ਲਈ ਪ੍ਰੋਟੈਕਟ ਕਰਦੇ ਨੇ ਪੂਰੇ ਦੇਸ਼ ਨੂੰ, ਔਰ ਉਹਨਾਂ ਦੇ ਹੱਕ ਦੇ ਵਿੱਚ ਪੂਰਾ ਪੰਜਾਬ ਖੜ ਗਿਆ। ਕੱਲਾ ਪੰਜਾਬ ਹੀ ਨਹੀਂ, ਬਲਕਿ ਸਾਰੀਆਂ ਮੁਲਕ ਦੀਆਂ ਸਟੇਟਾਂ ਉਸੇ ਕਰਨਲ ਦੇ ਨਾਲ ਨੇ, ਮੁਲਕ ਭਰ ਦੇ ਲੋਕ ਉਹਨਾਂ ਦੇ ਨਾਲ ਨੇ। ਆਰਮੀ ਕੀ ਕਹਿ ਰਹੀ ਆ, ਆਰਮੀ ਦਾ ਅਗਲਾ ਚੈਲੰਜ ਤੇ ਅਗਲਾ ਐਕਸ਼ਨ ਕੀ ਆ, ਉਹ ਵੀ ਸੁਣ ਲਓ ਜਰਾ, ਸੁਣੋ।
हमारा डिसिप्लिन है जो हमें रोक के रखा है, अदरवाइज मजाल किसी पुलिस ऑफिसर की आर्मी के जवान के हाथ लगा दे वो। उनकी गुंडागर्दी आर्मी गुंडागर्दी से जवाब नहीं दे सकती, क्योंकि आर्मी जब अपने तरीके से जवाब देती है तो दहशत आती है। अगर वो आर्मी को कमजोर समझ के ये चीज करते हैं तो जो भी ये करता है वो बड़ी गलत भूल में है। वो एक आर्मी ऑफिसर अपने परिवार के साथ शाम को एक होटल में खाना खा रहा है, पुलिस आती है और बेवजह से शराब के नशे में, कभी एनकाउंटर किया उन्होंने एक दो दिन पहले, शायद उसका भी नशा था। जब उनकी वाइफ एसएसपी के पास जाती है, पुलिस में जाती है, तो वहां पे उनकी कोई सुनवाई नहीं होती। मेरी निगाह में जितना वो 12 पुलिस के गुंडे, मैं उनके गुंडा इसलिए बोलूंगा क्योंकि हरकत उनकी कोई पुलिस की वर्दी के इंस्पेक्टर, सब इंस्पेक्टर या सिपाहियों की नहीं थी, बल्कि एक गुंडे की हरकत थी। क्या कारण है कि एसएसपी नानक इनको प्रोटेक्ट कर रहे हैं? मुख्यमंत्री और गृह मंत्री, उनके मुंह से एक शब्द नहीं निकला।
मुझे दया आती है, पंजाब जो हिंदुस्तान का सबसे अच्छा राज्य था स्पोर्ट्स में, हर चीज में, और इनके यूथ जो बाहर जा रहे हैं, शायद इस राज्य का ये इस प्रकार का एडमिनिस्ट्रेशन ही उनको अपने राज्य से दूर करता है और विदेश भेजता है।
ਬਹੁਤ ਵੱਡੀ ਖਬਰ ਆ ਜਿਹੜੀ ਕਿ ਪੰਜਾਬ ਦੀ ਪੁਲਿਸ ਦੇ ਉੱਤੇ ਇੱਕ ਹੋਰ ਐਕਸ਼ਨ ਹੋਣ ਜਾ ਰਿਹਾ ਹੈ। ਕੀ ਕਿਹਾ ਸੀ ਆਰਮੀ ਨੇ? ਕਿਉਂਕਿ ਪੰਜਾਬ ਦੀ ਪੁਲਿਸ ਨੂੰ ਖੁੱਲ੍ਹੀ ਛੂਟ ਦਿੱਤੀ ਹੈ ਸਾਡੇ ਮੁੱਖ ਮੰਤਰੀ ਨੇ, ਕਿਉਂਕਿ ਇਸੇ ਕਰਕੇ ਪੰਜਾਬ ਸਾਡਾ ਖਾਲੀ ਹੋ ਰਿਹਾ। ਪੰਜਾਬ ਦੇ ਲੋਕਾਂ ਨੂੰ ਪੁਲਿਸ ਦੇ ਉੱਤੇ ਇੰਨਾ ਕੁ ਵੀ ਭਰੋਸਾ ਨਹੀਂ ਹੈਗਾ। ਔਰ ਹੁਣ ਅੱਗੇ ਦਾ ਐਕਸ਼ਨ ਕੀ ਹੈ ਆਰਮੀ ਦਾ, ਉਹ ਵੀ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਉਹਨਾਂ ਦੀ ਪਤਨੀ ਵੱਲੋਂ ਇੱਕ ਬਹੁਤ ਵੱਡੀ ਗੱਲ ਕਹੀ ਗਈ ਹੈ, ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ, ਜਿੰਨਾ ਚਿਰ ਉਹਨਾਂ ਦੇ ਉੱਤੇ ਕਾਰਵਾਈ ਨਹੀਂ ਹੁੰਦੀ ਚਾਰੇ ਪੁਲਿਸ ਅਫੀਸਰਾਂ ਦੇ ਉੱਤੇ, ਓਨਾ ਚਿਰ ਇਹ ਚੈਨ ਨਾਲ ਨਹੀਂ ਬੈਠਣ ਵਾਲੀ ਆਰਮੀ। ਤੇ ਜੇਕਰ ਕਹਿੰਦੇ ਕੋਈ ਇਹਦੀ ਭੁੱਲ ਦੇ ਵਿੱਚ ਹੋਵੇ ਤਾਂ ਫੇਰ ਕੁਝ ਵੱਡਾ ਹੋ ਸਕਦਾ ਪੰਜਾਬ ਦੇ ਅੰਦਰ। ਐਨਕਾਊਂਟਰ ਤੱਕ ਕਹਿ ਦਿੱਤਾ ਉਹਨਾਂ ਨੇ ਕਿ ਅਸੀਂ ਐਨਕਾਊਂਟਰ ਤੱਕ ਵੀ ਕਰ ਸਕਦੇ ਹਾਂ। ਇੱਕ ਪਾਸੇ ਕਿਹਾ ਜਾਂਦਾ ਹੈ ਕਿ ਪੰਜਾਬ ਦੀ ਪੁਲਿਸ ਅਣਪਛਾਤੀ ਸੀ ਤੇ ਦੂਜੇ ਪਾਸੇ ਉਹਨਾਂ ਨੇ ਜਵਾਬ ਇਹ ਦਿੱਤਾ ਹੈ ਕਿ ਫੇਰ ਭਾਈ ਫਿਰ ਜਿਹੜੀ ਕਿ ਫੌਜ ਹੈ, ਉਹ ਵੀ ਇੱਕ ਤਰ੍ਹਾਂ ਦਾ ਅਣਪਛਾਤੀ ਬਣ ਜਾਣੀ ਹੈ। ਤੇ ਫਿਰ ਤੁਹਾਡੇ ਕੋਲ ਜਵਾਬ ਕੀ ਹੈ? ਜੇਕਰ ਕੱਲ੍ਹ ਨੂੰ ਉਹਨਾਂ ਪੁਲਿਸ ਵਾਲਿਆਂ ਦਾ ਐਨਕਾਊਂਟਰ ਹੋ ਜਾਂਦਾ ਹੈ ਤੇ ਫਿਰ ਤੁਸੀਂ ਇਹ ਦੱਸੋ, ਆਰਮੀ ਦਾ ਕੀ ਵਿਗਾੜੂਗੀ ਪੁਲਿਸ? ਆਰਮੀ ਖੁਦ ਕਹਿ ਰਹੀ ਹੈ, ਇਹ ਮੈਂ ਨਹੀਂ ਕਹਿ ਰਿਹਾ। ਇਹ ਆਰਮੀ ਕੀ ਕਹਿੰਦੀ ਹੈ? ਕਹਿੰਦੇ ਸਾਡਾ ਜਿਹੜਾ ਰੁਤਬਾ ਨਾ, ਤੇ ਜੇਕਰ ਅਸੀਂ ਆਪਦੀ ਆਈ ਤੇ ਆ ਗਏ ਤੇ ਫਿਰ ਸਾਡੇ ਉਸ ਨਾਲ ਦਹਿਸ਼ਤ ਆਉਣੀ ਹੈ ਪੂਰੇ ਮੁਲਕ ਦੇ ਵਿੱਚ, ਫਿਰ ਇਹ ਸੰਭਾਲਿਆ ਨਹੀਂ ਸੰਭਲਣੀ ਤੇ ਪੂਰੇ ਹਿੰਦੁਸਤਾਨ ਦੀ ਜਿਹੜੀ ਧਰਤੀ ਹੈ, ਉਹ ਇਹਨਾਂ ਪੁਲਿਸ ਵਾਲਿਆਂ ਲਈ ਬਹੁਤ ਛੋਟੀ ਪੈ ਜਾਣੀ ਹੈ। ਕਿਉਂਕਿ ਫੇਰ ਤੁਸੀਂ ਵੀ ਜਾਣਦੇ ਹੋ ਕਿ ਆਰਮੀ ਦੇ ਪ੍ਰਤੀ ਲੋਕਾਂ ਦੇ ਦਿਲਾਂ ਦੇ ਵਿੱਚ ਕਿੱਡੀ ਇੱਜ਼ਤ ਹੈ ਤੇ ਜਿਹੜੀ ਪੰਜਾਬ ਦੀ ਪੁਲਿਸ ਹੈ, ਇਹਨਾਂ ਦੇ ਪ੍ਰਤੀ ਕੀ ਇੱਜ਼ਤ ਆ, ਉਹ ਵੀ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਅਗਲਾ ਐਕਸ਼ਨ ਕੀ ਹੈ ਪੰਜਾਬ ਦੀ ਪੁਲਿਸ ਦੇ ਉੱਤੇ ਆਰਮੀ ਦਾ? ਯਾਨੀ ਆਰਮੀ ਕਹਿ ਰਹੀ ਹੈ, ਜੇਕਰ ਤੁਸੀਂ ਇਹਨਾਂ ਉੱਤੇ ਕਾਰਵਾਈ ਨਾ ਕੀਤੀ ਤੇ ਫੇਰ ਅਸੀਂ ਆਪਣੇ ਤਰੀਕੇ ਦੇ ਨਾਲ ਕਾਰਵਾਈ ਕਰਾਂਗੇ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ, ਹੋ ਸਕਦਾ ਉਹ ਚੱਕ ਕੇ ਲੈ ਜਾਣ ਇਹਨਾਂ ਪੁਲਿਸ ਵਾਲਿਆਂ ਨੂੰ ਜਿਨ੍ਹਾਂ ਨੇ ਉਹਦੇ ਉੱਤੇ ਹਮਲਾ ਕੀਤਾ ਕਰਨਲ ਸਾਹਿਬ ਤੇ। ਮੁੱਦਾ ਛੋਟਾ ਨਹੀਂ, ਮੁੱਦਾ ਬਹੁਤ ਵੱਡਾ ਹੈ। ਪੰਜਾਬ ਦੇ ਵਿੱਚ ਇੱਕ ਐਸੀ ਦਹਿਸ਼ਤ ਹੈ ਲੋਕਾਂ ਦੇ ਅੰਦਰ ਕਿ ਪੰਜਾਬ ਦੀ ਪੁਲਿਸ ਤੋਂ ਲੋਕ ਡਰ ਚੁੱਕੇ ਨੇ, ਕਿਸੇ ਦਾ ਵੀ ਐਨਕਾਊਂਟਰ ਹੋ ਰਿਹਾ। ਔਰ ਦੂਜੇ ਪਾਸੇ ਇੱਕ ਪੰਜਾਬ ਦੇ ਵਿੱਚ ਵਕੀਲ ਸਾਹਿਬ ਨੇ, ਉਹਨਾਂ ਨੇ ਇੱਕ ਇਹਨਾਂ ਦਾ ਕੇਸ ਲੜਨ ਦੀ ਕੋਸ਼ਿਸ਼ ਕੀਤੀ ਹੈ। ਉਹ ਕਹਿ ਰਹੇ ਨੇ ਕਿ ਭਾਈ ਜਿਹੜੇ ਉਹਨਾਂ ਦੇ ਬੇਟੇ ਸੀ ਕਰਨਲ ਦੇ, ਉਹਨਾਂ ਨੇ ਪਹਿਲਾਂ ਇੱਕ ਇੰਸਪੈਕਟਰ ਦੇ ਨੱਕ ਦੇ ਉੱਤੇ ਮੁੱਕਾ ਮਾਰਿਆ, ਉਸ ਤੋਂ ਬਾਅਦ ਉਹ ਆਪਣੀ ਗੱਡੀ ਦੇ ਵਿੱਚ ਜਾ ਕੇ ਬਹਿ ਜਾਂਦੇ, ਫਿਰ ਤਾਂ ਕਹਿੰਦੇ ਚੰਗਾ ਹੁੰਦਾ। ਤੇ ਜੇਕਰ ਕਹਿੰਦੇ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਹੈ ਤਾਂ ਫੇਰ ਕਹਿੰਦੇ ਕਰਨਲ ਕੁੱਟਿਆ ਗਿਆ। ਇਹ ਵਕੀਲ ਦੇ ਬਿਆਨ ਨੇ। ਔਰ ਦੂਜੇ ਪਾਸੇ ਇਹ ਵੇਖੋ ਵੀ ਵਕੀਲ ਤਾਂ ਵਕੀਲ, ਜਿਹੜੇ ਉਹਨਾਂ ਦੇ ਕਲਾਇੰਟ ਬਣੇ ਹੋਏ ਆ, ਉਹੀ ਪੁਲਿਸ ਵਾਲੇ ਜਿਨ੍ਹਾਂ ਨੇ ਕਰਨਲ ਨੂੰ ਕੁੱਟਿਆ, ਉਹ ਇੱਕ ਪਾਸੇ ਵੀਡੀਓ ਕਾਲ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਨਹੀਂ ਕਿ ਮਾਫੀ ਮੰਗ ਰਹੇ ਉਹਨਾਂ ਦੀ ਘਰਵਾਲੀ ਤੋਂ, ਕਰਨਲ ਸਾਹਿਬ ਦੀ ਘਰਵਾਲੀ ਤੋਂ ਮਾਫੀ ਮੰਗ ਚੁੱਕੇ ਨੇ ਚਾਰੇ ਪੁਲਿਸ ਅਫੀਸਰ। ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਦੇ ਸਾਡੇ ਪੰਜਾਬ ਦੇ ਵਕੀਲ ਉਹਨਾਂ ਲੋਕਾਂ ਦੀ ਮਦਦ ਕਰਨ ਤੇ ਲੱਗੇ ਨੇ। ਠੀਕ ਆ ਭਾਈ, ਤੁਹਾਡੇ ਕਲਾਇੰਟ ਨੇ, ਤੁਸੀਂ ਤਾਂ ਕਰੋਗੇ, ਪਰ ਕਿਤੇ ਨਾ ਕਿਤੇ ਪੰਜਾਬ ਦੀ, ਪੂਰੇ ਮੁਲਕ ਦੀ ਜਿਹੜੀ ਜਨਤਾ ਗੀ, ਇਹਨਾਂ ਗੱਲਾਂ ਨੂੰ ਸਵੀਕਾਰ ਨਹੀਂ ਕਰੂਗੀ, ਜਿੰਨਾ ਚਿਰ ਉਹਨਾਂ ਚਾਰੇ ਯਾਨੀ ਪੁਲਿਸ ਅਫੀਸਰਾਂ ਦੇ ਉੱਤੇ ਕਾਰਵਾਈ ਨਹੀਂ ਹੁੰਦੀ। ਕਿਉਂਕਿ ਜੇਕਰ ਕਾਰਵਾਈ ਨਹੀਂ ਹੁੰਦੀ ਤੇ ਫਿਰ ਦੂਜੇ ਪਾਸੇ ਜਿਹੜੀ ਫੌਜ ਹੈ, ਉਹਨਾਂ ਨੇ ਤਾਂ ਸਿੱਧਾ ਹੀ ਕਹਿ ਦਿੱਤਾ ਵੀ ਅਸੀਂ ਇਹਨਾਂ ਨੂੰ ਬੰਨ੍ਹ ਵੀ ਸਕਦੇ ਹਾਂ ਜੇ ਚਾਹੀਏ ਤੇ। ਪੰਜਾਬ ਦੇ ਉਹਨਾਂ ਪੁਲਿਸ ਵਾਲਿਆਂ ਨੂੰ ਕਈ ਵਾਰ ਪਹਿਲਾਂ ਥਾਣੇ ਘੇਰੇ ਗਏ ਆ। ਜੇਕਰ ਕਿਸੇ ਦੇ ਯਾਦ ਨਾ ਹੋਵੇ ਤਾਂ ਮੈਂ ਉਹ ਯਾਦ ਦਿਵਾਉਣਾ ਚਾਹੁੰਦਾ, ਪੰਜਾਬ ਪੁਲਿਸ ਦੇ ਥਾਣੇ ਪੰਜਾਬ ਦੀ ਉਹੀ ਆਰਮੀ ਦੁਆਰਾ ਘੇਰੇ ਗਏ ਨੇ, ਜਿਹੜੀ ਬਾਰਡਰਾਂ ਦੇ ਉੱਤੇ ਸਾਡੇ ਮੁਲਕ ਦੀ ਰੱਖਿਆ ਕਰਦੀ ਹੈ। ਤਾਂ ਇਸੇ ਕਰਕੇ ਆਰਮੀ ਨੇ ਕਿਹਾ, ਜੇਕਰ ਅਸੀਂ ਆਪਦੀ ਆਈ ਤੇ ਆ ਗਏ, ਫੇਰ ਤੁਹਾਨੂੰ ਜਿਹੜੀ ਹਿੰਦੁਸਤਾਨ ਦੀ ਜ਼ਮੀਨ ਹੈ, ਇਹ ਬਹੁਤ ਛੋਟੀ ਪੈ ਜਾਣੀ ਹੈ। ਪਰ ਮੈਂ ਪੁੱਛਣਾ ਚਾਹੁੰਦਾ ਸਾਡੇ ਵਾਲੇ ਪੰਜਾਬੀਆਂ ਤੋਂ ਕਿ ਭਾਈ ਤੁਹਾਡਾ ਕੀ ਕਹਿਣਾ ਹੈ? ਕਿਉਂਕਿ ਮੁਲਕ ਭਰ ਦੇ ਵਿੱਚੋਂ ਜਿਵੇਂ ਮੈਂ ਦੇਖ ਰਿਹਾ, ਬਹੁਤ ਸਾਰੀ ਜਨਤਾ ਸਪੋਰਟ ਕਰ ਰਹੀ ਹੈ ਕਰਨਲ ਸਾਹਿਬ ਨੂੰ, ਕਿਉਂਕਿ ਉਹ ਸਾਡੇ ਫੌਜੀ ਨੇ, ਉਹਨਾਂ ਦੇ ਉੱਤੇ ਮਾਣ ਬਹੁਤ ਸਾਰਾ ਸਾਡੇ ਲੋਕਾਂ ਨੂੰ, ਸਾਨੂੰ ਵੀ ਹੈ। ਇਸ ਕਰਕੇ ਉਹਨਾਂ ਦੇ ਨਾਲ ਨਾਲ ਜਿਹੜੀ ਸਾਡੀ ਆਵਾਜ਼ ਹੈ, ਉਹਨੂੰ ਵੀ ਦੂਰ ਤੱਕ ਪਹੁੰਚਾਉਣ ਦੇ ਵਿੱਚ ਸਾਡੇ ਪੰਜਾਬ ਦੇ ਲੋਕ ਮਦਦ ਕਰ ਰਹੇ ਨੇ, ਬਾਹਰਲੇ ਮੁਲਕਾਂ ਤੱਕ ਕਰ ਰਹੇ ਨੇ, ਅਲੱਗ-ਅਲੱਗ ਸਟੇਟਾਂ ਦੇ ਲੋਕ ਕਰ ਰਹੇ ਨੇ। ਕਿਉਂਕਿ ਗੱਲ ਇਕੱਲੇ ਕਰਨਲ ਦੀ ਨਹੀਂ, ਗੱਲ ਸਾਰੀ ਜਨਤਾ ਦੀ ਹੈ। ਜਨਤਾ ਦੇ ਪ੍ਰਤੀ ਜਿਹੜਾ ਉਹਨਾਂ ਦਾ ਯੋਗਦਾਨ ਹੈ, ਜਿਹੜਾ ਕਿ ਪੂਰੇ ਮੁਲਕ ਭਰ ਨੂੰ ਪ੍ਰੋਟੈਕਟ ਕੌਣ ਕਰਦਾ ਹੈ? ਸਾਡੇ ਪੰਜਾਬ ਦੇ ਉਹੀ ਨੌਜਵਾਨ ਜਿਹੜੇ ਸਰਹੱਦਾਂ ਤੇ ਲੜਦੇ ਨੇ, ਜਿਨ੍ਹਾਂ ਨੂੰ ਫਿਰ ਚੀਨ ਦੇ ਵਿੱਚ ਯੁੱਧ ਲੱਗਣ ਦੇ ਬਾਵਜੂਦ ਵੀ ਸਾਡਾ ਪ੍ਰਧਾਨ ਮੰਤਰੀ ਕਹਿੰਦਾ ਹੈ ਕਿ ਭਾਈ ਚੀਨ ਦੇ ਨਾਲ ਯੁੱਧ ਲੱਗ ਗਿਆ, ਹੁਣ ਇੱਥੇ ਰੈਜੀਮੈਂਟ ਭੇਜੋ। ਰੈਜੀਮੈਂਟ ਕੌਣ ਹੈ? ਸਿੱਖਾਂ ਦੀ ਆਰਮੀ। ਉਹਦਾ ਬਹੁਤ ਵੱਡਾ ਡੰਕਾ ਮੁਲਕਾਂ ਤੱਕ। ਤਾਂ ਫੇਰ ਸਾਡੇ ਉਹੀ ਨੌਜਵਾਨਾਂ ਨੂੰ ਪੰਜਾਬ ਦੀ ਇੱਕ ਐਸੀ ਪੁਲਿਸ ਕੁੱਟ ਦਿੰਦੀ ਹੈ, ਜਿਨ੍ਹਾਂ ਦੀ ਕੋਈ ਯਾਨੀ ਅਹਿਮੀਅਤ ਨਹੀਂ ਜਨਤਾ ਦੇ ਵਿੱਚ, ਜਿਨ੍ਹਾਂ ਦੀ ਕੋਈ ਇੱਜ਼ਤ ਵੀ ਹੈ ਨਹੀਂ। ਇਹ ਗੱਲ ਬਹੁਤ ਵੱਡੀ ਹੈ, ਪੰਜਾਬ ਦੇ ਲੋਕ ਕਹਿੰਦੇ ਨੇ ਇਹ ਗੱਲ। ਤਾਂ ਹੁਣ ਪੰਜਾਬੀਓ, ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ, ਕਿਉਂਕਿ ਲੋਕਤੰਤਰ ਆ, ਤੁਸੀਂ ਲਿਖ ਸਕਦੇ ਹੋ। ਤਾਂ ਮੈਂ ਪੁੱਛਣਾ ਚਾਹੁੰਦਾ, ਤੁਹਾਡੀ ਰਾਏ ਕੀ ਹੈ? ਪੰਜਾਬ ਦਾ ਕੱਲਾ ਕੱਲਾ ਬੱਚਾ, ਮੇਰੀ ਬੇਨਤੀ ਹੈ, ਇਸ ਵੀਡੀਓ ਨੂੰ ਬਹੁਤ ਸ਼ੇਅਰ ਕਰਨੀ ਹੈ, ਕਿਉਂਕਿ ਗੱਲ ਕੱਲੇ ਪੰਜਾਬ ਦੀ ਨਹੀਂ, ਗੱਲ ਪੂਰੇ ਮੁਲਕ ਦੀ ਹੈ। ਅੱਗੇ ਤੋਂ ਨਾ ਕੋਈ ਐਸਾ ਮਾਮਲਾ ਹੋਵੇ, ਇਸ ਕਰਕੇ ਵੀਡੀਓ ਦੇ ਵਿੱਚ ਯੋਗਦਾਨ ਹਰ ਇੱਕ ਪੰਜਾਬੀ ਨੇ, ਹਰ ਇੱਕ ਹਿੰਦੁਸਤਾਨ ਦੇ ਨਾਗਰਿਕ ਨੇ ਦੇਣਾ ਹੈ। ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ।